ਅੱਜ ਸ਼੍ਰੀ ਰਾਮਲੀਲਾ ਦੁਸਹਿਰਾ ਕਮੇਟੀ ਮੰਡੀ ਮੁੱਲਾਂਪੁਰ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਮੌਕੇ ਤੇ ਪ੍ਰਧਾਨ ਤਰੁਣ ਜਿੰਦਲ ਦੇ ਨਾਲ ਜਿੱਥੇ ਸਮੂਹ ਦੁਸਹਿਰਾ ਕਮੇਟੀ ਦੇ ਮੈਂਬਰ ਅਤੇ ਅਹੁਦੇਦਾਰ ਸ਼ਾਮਲ ਸਨ, ਉੱਥੇ ਹੀ ਨਗਰ ਕੌਂਸਲ ਦੇ ਪ੍ਰਧਾਨ ਅਤੇ ਦੁਸਹਿਰਾ ਕਮੇਟੀ ਦੇ ਸਰਪ੍ਰਸਤ ਜਸਵਿੰਦਰ ਸਿੰਘ ਹੈਪੀ ਵਿਸ਼ੇਸ਼ ਤੌਰ ਤੇ ਪੁੱਜੇ। ਇਸ ਮੌਕੇ ਤੇ ਬੋਲਦਿਆਂ ਪ੍ਰਧਾਨ ਤਰੁਣ ਜਿੰਦਲ ਨੇ ਪ੍ਰਬੰਧਾਂ ਬਾਰੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ 22 ਤਰੀਕ ਤੋਂ ਰੋਜ਼ਾਨਾ 8 ਤੋਂ 10 ਵਜੇ ਤੱਕ ਜੰਜ ਘਰ ਵਿਖੇ ਰਾਮ ਕਥਾ ਹੋਵੇਗੀ। ਉਹਨਾਂ ਬੋਲਦਿਆਂ ਆਖਿਆ ਕਿ 2 ਤਰੀਕ ਨੂੰ ਦੁਸਹਿਰੇ ਦਾ ਮੇਲਾ, ਜਿਸ ਵਿੱਚ ਝਾਕੀਆਂ ਸ਼ੀਤਲਾ ਮਾਤਾ ਮੰਦਿਰ ਤੋਂ ਆਰੰਭ ਹੋਣਗੀਆਂ ਅਤੇ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਰਕਬਾ ਮੰਡੀ ਵਿੱਚ ਪਹੁੰਚਣਗੀਆਂ। ਇਸ ਮੌਕੇ ਤੇ ਬੋਲਦਿਆਂ ਉਹਨਾਂ ਆਖਿਆ ਕਿ ਇਹ ਦੁਸਹਿਰਾ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਹੋਵੇਗਾ ਅਤੇ ਹਰ ਇੱਕ ਲਈ ਖਿੱਚ ਦਾ ਕੇਂਦਰ ਬਣੇਗਾ। ਪ੍ਰਧਾਨ ਜਸਵਿੰਦਰ ਸਿੰਘ ਹੈਪੀ ਅਤੇ ਹੋਰਨਾਂ ਨੇ ਬੋਲਦਿਆਂ ਹੋਇਆਂ ਆਖਿਆ ਕਿ ਜਿੱਥੇ ਔਰਤਾਂ, ਬੀਬੀਆਂ, ਮਾਈਆਂ, ਭੈਣਾਂ ਲਈ ਬੈਠਣ ਲਈ ਅਲੱਗ ਤੋਂ ਵਿਸ਼ੇਸ਼ ਪ੍ਰਬੰਧ ਕੀਤਾ ਗਿਆ ਹੈ, ਉੱਥੇ ਹੀ ਖਾਣ ਪੀਣ ਵਾਲੇ ਪਾਣੀ ਦਾ ਵੀ ਪੁਖਤਾ ਪ੍ਰਬੰਧ ਹੋਵੇਗਾ। ਇਸ ਤੋਂ ਬਿਨਾਂ ਉਹਨਾਂ ਆਖਿਆ ਕਿ ਪਾਰਕਿੰਗ ਦੇ ਪੁਖਤਾ ਪ੍ਰਬੰਧ ਕੀਤੇ ਗਏ। ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਕੀ ਕਹਿ ਰਹੇ ਹਨ ਤਰੁਣ ਜਿੰਦਲ, ਪ੍ਰਧਾਨ ਦੁਸਹਿਰਾ ਕਮੇਟੀ ਮੰਡੀ ਮੁੱਲਾਂਪੁਰ। ਤੁਸੀਂ ਦੇਖ ਰਹੇ ਹੋ ਮੁੱਲਾਂਪੁਰ ਦਾਖਾ ਤੋਂ ਸਾਡੀ ਇਹ ਵਿਸ਼ੇਸ਼ ਰਿਪੋਰਟ। ਪ੍ਰਧਾਨ ਜੀ, ਪ੍ਰੈਸ ਕਾਨਫਰੰਸ ਕੀਤੀ ਗਈ ਆ, ਕੀ ਏਜੰਡਾ ਸੀਗਾ ਜੀ?
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ। ਸ਼੍ਰੀ ਰਾਮ ਲੀਲਾ ਦੁਸਹਿਰਾ ਕਮੇਟੀ ਵੱਲੋਂ ਸਾਰੇ ਪ੍ਰੈਸ ਕਲੱਬ ਦਾ ਸ਼ੁਕਰੀਆ, ਧੰਨਵਾਦ, ਜਿਨ੍ਹਾਂ ਨੇ ਸਾਨੂੰ ਹਰ ਟਾਈਮ ਸਹਿਯੋਗ ਦਿੱਤਾ ਤੇ ਦਿੰਦੇ ਰਹਿਣਗੇ। ਸਭ ਤੋਂ ਪਹਿਲਾਂ ਤਾਂ ਮੈਂ ਪ੍ਰੈਸ ਕਲੱਬ ਦਾ ਧੰਨਵਾਦ ਕਰਦਾ। ਉਸ ਤੋਂ ਬਾਅਦ ਅੱਜ ਜੋ ਪ੍ਰੈਸ ਦੀ ਅੱਜ ਮੀਟਿੰਗ ਹੋਈ, ਜਿਸ ਵਿੱਚ ਅਸੀਂ ਇੱਕ ਤਾਂ ਪੋਸਟਰ ਰਿਲੀਜ਼ ਕੀਤਾ। 22 ਤਰੀਕ ਨੂੰ ਸਤੰਬਰ ਨੂੰ ਰਾਮ ਕਥਾ ਦਾ ਆਯੋਜਨ ਕੀਤਾ ਜਾਣਾ ਹੈ, ਜੋ ਕਿ ਜੰਜ ਘਰ ਦੇ ਵਿੱਚ ਉਸੇ ਦਿਨ 5 ਵਜੇ ਕਲਸ਼ ਯਾਤਰਾ ਸ਼ੁਰੂ ਹੋਏਗੀ। ਜੋ ਕਲਸ਼ ਯਾਤਰਾ ਹੈ, ਸ਼ੀਤਲਾ ਮਾਤਾ ਮੰਦਿਰ ਤੋਂ ਸ਼ੁਰੂ ਹੋ ਕੇ ਜੰਜ ਘਰ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਜੰਜ ਘਰ ਵਿੱਚ ਪਹੁੰਚੇਗੀ। ਮਹਾਮੰਡਲੇਸ਼ਵਰ ਸ਼੍ਰੀ ਵੇਦ ਭਾਰਤੀ ਜੀ, ਸਵਾਮੀ ਵੇਦ ਭਾਰਤੀ ਜੀ ਦੇ ਸ਼ਿਸ਼ ਅੰਬਿਕਾ ਭਾਰਤੀ ਜੀ ਕਥਾ ਕਰਨਗੇ, ਜਿਨ੍ਹਾਂ ਨੂੰ 7:30 ਵਜੇ ਡੇਲੀ ਨਰਾਤਿਆਂ ਦੇ ਵਿੱਚ 10:30 ਵਜੇ ਤੱਕ ਕਥਾ ਚੱਲੇਗੀ। 2 ਤਰੀਕ ਨੂੰ ਦੁਸ਼ਹਿਰੇ ਵਾਲੇ ਦਿਨ ਸ਼ੀਤਲਾ ਮਾਤਾ ਮੰਦਿਰ ਤੋਂ ਝਾਕੀਆਂ ਸ਼ੁਰੂ ਹੋਣਗੀਆਂ, ਜੋ ਕਿ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਰਕਬਾ ਮੰਡੀ ਦੇ ਵਿੱਚ ਦੁਸ਼ਹਿਰਾ ਗਰਾਊਂਡ ਦੇ ਵਿੱਚ ਪਹੁੰਚੇਗੀ।
ਪ੍ਰਧਾਨ ਜੀ, ਮੁੱਖ ਮਹਿਮਾਨ ਕੌਣ ਹੋਣਗੇ?
ਦੇਖੋ, ਅਸੀਂ ਸਾਰੀ ਸਿਆਸੀ ਪਾਰਟੀਆਂ ਨੂੰ, ਸਾਰੇ ਸ਼ਹਿਰ ਦੇ ਪਤਵੰਤੇ ਸੱਜਣਾਂ ਨੂੰ, ਹਰੇਕ ਪਾਰਟੀ ਨਾਲ ਅਸੀਂ ਹਰੇਕ ਨੂੰ ਨਾਲ ਲੈ ਕੇ ਚੱਲੇ ਹਾਂ, ਹਰੇਕ ਨੂੰ ਨਿਯੋਤਾ ਦਿੱਤਾ ਵਾ, ਇਸ ਸੱਦਾ ਪੱਤਰ ਦਿੱਤਾ ਵਾ। ਜੋ ਮੌਕੇ ਤੇ ਸਾਡੀ ਕਮੇਟੀ, ਜੋ ਵੀ ਸਾਡੇ ਸ਼ਹਿਰ ਦੇ ਪਤਵੰਤੇ ਸੱਜਣ ਹੋਣਗੇ, ਜੋ ਵੀ ਸਿਆਸੀ ਪਾਰਟੀਆਂ ਦੇ ਆਗੂ ਹੋਣਗੇ, ਮੌਕੇ ਤੇ ਸਾਰੇ ਅਗਨੀ ਭੇਂਟ ਕਰਨਗੇ।
ਦਰਸ਼ਕਾਂ ਦੇ ਉਹਦੇ ਲਈ, ਮਨੋਰੰਜਨ ਦੇ ਲਈ ਕਿਹਨੂੰ ਤੁਸੀਂ ਬੁਲਾ ਰਹੇ ਹੋ?
ਸਭ ਤੋਂ ਪਹਿਲਾਂ ਜੀ ਲੱਗਣਗੇ ਹਰਦੇਵ ਟੂਸੇ ਜੀ, ਉਹਨਾਂ ਦੇ ਨਾਲ ਬੀਬਾ ਜਸਲੀਨ ਜੀ, ਉਸ ਤੋਂ ਬਾਅਦ ਆਪਣੇ ਬਲਕਾਰ ਅਣਖਿੱਲਾ ਜੀ, ਉਹਨਾਂ ਦੇ ਨਾਲ ਮਨਜਿੰਦਰ ਗੁਲਸ਼ਨ ਜੀ।
ਇਹਨਾਂ ਦੀ ਟਾਈਮਿੰਗ ਕੀ ਰਹੇਗੀ?
ਇਹਨਾਂ ਦੀ ਟਾਈਮਿੰਗ ਦੇਖੋ ਜੀ, ਅਸੀਂ ਸਟੇਜ 1:30 ਵਜੇ ਸ਼ੁਰੂ ਹੋ ਜਾਣੀ ਆ ਉੱਥੇ, ਜੋ ਕਿ ਸਾਡੀ ਆਪਣੀ ਸਟੇਜ ਆ, ਉੱਥੇ 1:30 ਵਜੇ ਸ਼ੁਰੂ ਹੋ ਜਾਏਗੀ।
3, 3:30 ਵਜੇ ਦੇ ਕਰੀਬ ਆਪਣੇ ਬਲਕਾਰ ਅਣਖੀਲਾ ਜੀ ਤੇ ਮਨਜਿੰਦਰ ਗੁਲਸ਼ਨ ਜੀ ਲੱਗਣਗੇ, ਉਸ ਤੋਂ ਪਹਿਲਾਂ ਹਰਦੇਵ ਖੁੱਸੇ ਜੀ।
ਦੁਸਹਿਰਾ ਗਰਾਊਂਡ ਦੇ ਵਿੱਚ ਜਿਹੜੇ ਪੁਖਤਾ ਪ੍ਰਬੰਧ ਜਿਹੜੇ ਹੋਰ ਕਿਹੜੇ ਕੀਤੇ ਗਏ ਨੇ?
ਦੇਖੋ, ਇੱਕ ਤਾਂ ਸਾਡਾ ਸਭ ਤੋਂ ਪਹਿਲਾਂ ਕਮੇਟੀ ਨੇ ਤੁਹਾਨੂੰ ਪਤਾ ਫੈਸਲਾ ਲਿੱਤਾ ਸੀ ਵੀ ਜੋ ਰੇਹੜੀ ਫੜੀ ਵਾਲੇ ਆ, ਕਿਸੇ ਤੋਂ ਵੀ ਅਸੀਂ 1 ਰੁਪਿਆ ਵੀ ਚਾਰਜ ਨਹੀਂ ਕਰਨਾ। ਦੇਖੋ, ਉਹਨਾਂ ਨੂੰ ਉਹੀ ਉਸੇ ਦਿਨ ਉਹਨਾਂ ਦਾ ਤਿਉਹਾਰ ਵੀ ਹੁੰਦਾ, ਉਸੇ ਦਿਨ ਉਹਨਾਂ ਦਾ ਕਹਿ ਲਓ ਤੁਸੀਂ ਦਿਨ ਹੁੰਦਾ ਸੀਜ਼ਨ ਦਾ। ਅਸੀਂ ਕਿਸੇ ਤੇ ਬੋਝ ਨਹੀਂ ਪਾਣਾ। ਅਸੀਂ 1 ਰੁਪਿਆ ਵੀ ਕਿਸੇ ਰੇਹੜੀ ਫੜੀ ਵਾਲੇ ਤੋਂ, ਕਿਸੇ ਵੀ ਅੱਡੇ ਵਾਲੇ ਤੋਂ 1 ਰੁਪਿਆ ਸਾਡੀ ਕਮੇਟੀ ਚਾਰਜ ਨਹੀਂ ਕਰੇਗੀ। ਉਸ ਤੋਂ ਬਾਅਦ ਬੀਬੀਆਂ ਦੇ ਬੈਠਣ ਵਾਸਤੇ ਅਸੀਂ ਪੁਖਤਾ ਇੰਤਜ਼ਾਮ ਕੀਤਾ ਹੈ, ਕੁਰਸੀਆਂ ਲਵਾਈਆਂ ਹਨ, ਜੋ ਕਿ ਉਹਨਾਂ ਦੀ ਅਲੱਗ ਸਿਕਿਉਰਿਟੀ ਦੇ ਤੌਰ ਤੇ ਅਸੀਂ ਉੱਥੇ ਬੰਦਿਆਂ ਨੂੰ ਕੀਤਾ ਹੈ ਔਰ ਬਿਠਾਣਗੇ ਪ੍ਰੋਪਰ ਤਰੀਕੇ ਨਾਲ। ਬਹੁਤ ਵਧੀਆ ਇੰਤਜ਼ਾਮ ਕੀਤਾ, ਹਰ ਚੀਜ਼ ਦੀ ਅਸੀਂ ਸੁਵਿਧਾ ਨੂੰ ਦੇਖਦੇ ਹੋਏ ਹਰ ਇੰਤਜ਼ਾਮ ਕੀਤਾ ਗਿਆ ਹੈ ਦੁਸਹਿਰਾ ਗਰਾਊਂਡ 'ਚ।
ਸ਼ਹਿਰ ਵਾਸੀਆਂ ਨੂੰ ਤੁਸੀਂ ਕੀ ਅਪੀਲ ਕਰਨੀ ਚਾਹੋਗੇ ਆਪਣੇ?
ਦੇਖੋ, ਅਪੀਲ ਇਹੀ ਕਰਨਾ ਚਾਹਾਂਗੇ ਜੀ, ਦੇਖੋ ਜੋ ਦੁਸਹਿਰਾ ਤਿਉਹਾਰ ਹੈ, ਬਹੁਤ ਵੱਡਾ ਤਿਉਹਾਰ ਹੈ ਜੀ। ਸਾਡੀ ਜੋ ਦੇਸ਼ ਦਾ ਇੱਕ ਆਪਣੇ ਰਾਮ ਜੀ ਨੇ ਉਸ ਦਿਨ ਜਿੱਤ ਪ੍ਰਾਪਤ ਕੀਤੀ ਸੀ ਆ ਬੱਦੀ ਦੇ ਉੱਤੇ, ਨੇਕੀ ਦੀ ਜਿੱਤ ਹੋਈ ਆ ਤੇ ਸਾਰਿਆਂ ਆਪਾਂ ਰਲ ਮਿਲ ਕੇ ਮਨਾਉਣਾ ਹੈ ਤੇ ਸਾਰਿਆਂ ਦੇ ਸਹਿਯੋਗ ਦੀ ਸਾਨੂੰ ਲੋੜ ਹੈ। ਸਾਰੇ ਵੱਧ ਚੜ੍ਹ ਕੇ ਸਹਿਯੋਗ ਦੇਣ, ਜੋ ਵੀ ਸਹਿਯੋਗ ਹੈ ਸਾਰਿਆਂ ਦਾ ਸਿਰ ਮੱਥੇ ਹੈ। ਹਰੇਕ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਸਾਡੀ ਕਮੇਟੀ ਨੂੰ ਸਹਿਯੋਗ, ਰਕਬਾ ਦਾ ਦਾਣਾ ਮੰਡੀ ਦੇ ਵਿੱਚ ਦੁਸਹਿਰੇ ਵਾਲੇ ਦਿਨ ਜ਼ਰੂਰ ਸਾਰੇ ਪਹੁੰਚੋ ਤੇ ਸਾਡੇ ਪਰਿਵਾਰ ਦੇ ਸਮੇਤ, ਤੇ ਉਸ ਤੋਂ ਬਾਅਦ ਸਾਰੇ ਇਸ ਚੀਜ਼ ਦਾ, ਮੇਲੇ ਦਾ ਜੋ ਆਯੋਜਨ ਕੀਤਾ ਹੋਇਆ, ਆਨੰਦ ਮਾਣੋ।